ਚੇਤਨ ਜੀ, ਜੇ ਮੈਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰਾਂ ਤਾਂ ਉਹ ਹਮੇਸ਼ਾ ਪੀਲੀ ਦਸਤਾਰ ਸਜਾਉਂਦੇ ਨੇ। ਪੀਲੀ ਦਸਤਾਰ ਸਜਾ ਕੇ ਉਹ ਹਮੇਸ਼ਾ ਕਹਿੰਦੇ ਨੇ ਕਿ ਅਸੀਂ ਇਨਕਲਾਬ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ। ਕਿੰਨਾ ਕੁ ਇਨਕਲਾਬ ਆਇਆ ਜੀ ਪੰਜਾਬ 'ਚ?
ਦੇਖੋ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਆਪਣੀਆਂ ਸਿਆਸੀ ਸਟੇਜਾਂ ਤੋਂ ਭਾਸ਼ਣ ਖਤਮ ਕਰਦੇ ਨੇ, ਉਦੋਂ ਨਾਅਰਾ ਵੀ ਜ਼ਰੂਰ ਦਿੰਦੇ ਨੇ, ਇਨਕਲਾਬ ਜ਼ਿੰਦਾਬਾਦ।
ਜੀ ਜੀ, ਜਿੰਦਾਬਾਦ ਜੀ।
ਤੁਸੀਂ ਸੁਣਿਆ, ਮੈਂ ਵੀ ਸੁਣਿਆ, ਹਰ ਇੱਕ ਪੰਜਾਬੀ ਨੇ ਉਹ ਜਿਹੜਾ ਨਾਅਰਾ ਸੁਣਿਆ ਹੋਵੇਗਾ।
ਬਿਲਕੁਲ ਜੀ ਜੀ।
ਪਰੰਤੂ ਇਹ ਜਿਹੜਾ ਇਨਕਲਾਬ ਹੈ, ਮੁੱਖ ਮੰਤਰੀ ਸਾਹਿਬ ਨੇ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਗੱਲਾਂ ਵਾਲਾ ਇਨਕਲਾਬ ਲਿਆਂਦਾ।
ਜੀ।
ਹੁਣ ਬਹੁਤ ਸਾਰੇ ਲੋਕ ਕਹਿਣਗੇ ਉਹ ਕਿੱਦਾਂ, ਕਿਉਂਕਿ ਜਿਹੜੇ ਜਿਹੜੇ ਬੰਦਿਆਂ ਦੀ ਸੋਚ ਹੁੰਦੀ ਨਾ ਇਨਕਲਾਬ ਲਿਆਉਣਾ, ਜਿਹਦਾ ਸਾਡੇ ਜਿਹੜੇ ਸੂਰਮੇ ਸੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਰਾਜਗੁਰੂ ਸੁਖਦੇਵ ਜੀ, ਜੋ ਉਹ ਸੁਪਨਿਆਂ ਦਾ ਜੋ ਉਹਨਾਂ ਦਾ ਸੁਪਨਾ ਸੀ ਕਿ ਪੰਜਾਬ ਇਸ ਤਰ੍ਹਾਂ ਦਾ ਹੋਵੇ, ਕਿ ਮੁੱਖ ਮੰਤਰੀ ਮੁੱਖ ਭਗਵੰਤ ਮਾਨ ਨੇ ਉਸ ਤਰ੍ਹਾਂ ਦਾ ਸਿਰਜ ਕੇ ਪੰਜਾਬ ਦਿੱਤਾ, ਜਾਂ ਉਸ ਤੋਂ ਪਹਿਲਾਂ ਜਿਹੜਾ ਕੈਪਟਨ ਅਮਰਿੰਦਰ ਸਿੰਘ ਸੀ, ਉਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਤੋਂ ਪਹਿਲਾਂ ਹੋਰ ਬਹੁਤ ਸਾਰੇ ਮੁੱਖ ਮੰਤਰੀ ਸੀ, ਉਹਨਾਂ ਨੇ ਉਸ ਤਰ੍ਹਾਂ ਦਾ ਪੰਜਾਬ ਸਿਰਜ ਕੇ ਦਿੱਤਾ।
ਹੂੰ ਜੀ। ਹੂੰ ਊਧਮ ਸਿੰਘ, ਸੁਖਦੇਵ ਜੀ, ਜੀ ਜੀ, ਜੀ
ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਇਹ ਜ਼ਰੂਰ ਹੋ ਗਿਆ ਕਿ ਜਿਹੜਾ ਆਪਣੇ ਹੱਕ ਸੱਚ ਲਈ ਲੜਾਈ ਲੜਦਾ, ਜਿਹੜਾ ਇਹਨਾਂ ਦੇ ਧੋਖੇ ਦੇ ਖਿਲਾਫ ਬੋਲਦਾ, ਜਿਹੜਾ ਸਰਕਾਰਾਂ ਦੇ ਦੇ ਸਰਕਾਰਾਂ ਦੀ ਵਾਅਦਾ ਖਿਲਾਫੀ ਦੇ ਖਿਲਾਫ ਬੋਲਦਾ, ਉਹ ਇਹ ਅਸਲ ਇਨਕਲਾਬੀ ਬੰਦਾ ਤਾਂ ਉਹ ਹੈ ਨਾ ਜਿਹੜਾ ਇਨਕਲਾਬ ਲਈ ਲੜ ਰਿਹਾ।
ਜੀ
ਪਰੰਤੂ ਉਹ ਸਰਕਾਰ ਦੀ ਨਿਗਾਹ ਦੇ ਵਿੱਚ ਸਰਕਾਰ ਉਹਨਾਂ ਨੂੰ ਬਾਗੀ ਦੱਸ ਦਿੰਦੀ ਹੈ ਜੀ ਇਹ ਤਾਂ ਬਾਗੀ ਹੈ। ਕਦੀ ਉਹਨਾਂ ਤੇ ਉਹਨਾਂ ਨੂੰ ਬਹੁਤ ਸਾਰੀਆਂ ਤੋਹਮਤਾਂ ਲੱਗ ਜਾਂਦੀਆਂ ਨੇ ਜੀ, ਇਹ ਤਾਂ ਦੇਸ਼ ਵਿਰੋਧੀ ਨੇ, ਇਹ ਤਾਂ ਦੇਸ਼ ਵਿਰੋਧੀ ਅਨਸਰ ਨੇ, ਸ਼ਰਾਰਤੀ ਅਨਸਰ ਨੇ, ਮਾਹੌਲ ਖਰਾਬ ਕਰਦੇ ਨੇ, ਧਰਨਿਆਂ ਤੇ ਬਹਿ ਜਾਂਦੇ ਨੇ।
ਜੀ ਜੀ ਜੀ
ਮੈਂ ਕਹਿੰਦਾ ਅੱਜ ਭਗਵੰਤ ਮਾਨ ਆਪਣੇ ਅੰਦਰ ਝਾਤੀ ਮਾਰਨ, ਕਿਤੇ ਇਕੱਲੇ ਬੈਠ ਕੇ, ਬਹੁਤ ਵੱਡਾ ਸੀਐਮ ਹਾਊਸ ਹੋਣਾ ਹੈ ਨਾ, ਇਕੱਲੇ ਬੈਠ ਕੇ ਆਪਣੇ ਅੰਦਰ ਝਾਤੀ ਮਾਰਨ, ਕਿਤੇ ਬੈਠ ਕੇ ਸੋਚਣ ਕਿ ਯਾਰ ਮੈਂ ਜਿਹੜੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਉਹ ਪੂਰੇ ਕੀਤੇ ਆ, ਕਿ ਸੱਚਮੁੱਚ ਇਨਕਲਾਬ ਪੰਜਾਬ ਦੇ ਵਿੱਚ ਆਇਆ।
ਜੀ ਹੂੰ ਜੀ ਜੀ। ਹੂੰ
ਜਿਹੜਾ ਤਾਂ ਬੋਲਦਾ ਇਹਨਾਂ ਦੇ ਖਿਲਾਫ ਉਹਨੂੰ ਇਹ ਬਾਗੀ ਦੱਸ ਦਿੰਦੇ ਨੇ, ਬੇ ਨਾਅਰੇ ਦਿੰਦੇ ਨੇ ਇਨਕਲਾਬ ਜ਼ਿੰਦਾਬਾਦ।
ਬਿਲਕੁਲ। ਜੀ ਜੀ।
ਕਿੱਦਾਂ ਇਨਕਲਾਬ ਜ਼ਿੰਦਾਬਾਦ ਹੋ ਜਾਊਗਾ? ਤੁਸੀਂ ਇਨਕਲਾਬ ਜ਼ਿੰਦਾਬਾਦ ਕਹਿੰਦੇ ਹੋ, ਜਿਹੜਾ ਫੌਜੀ ਸਾਡੇ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਦਾ ਹੈ, ਜਿਨ੍ਹਾਂ ਦੀ ਬਦੌਲਤ ਅਸੀਂ ਸੁੱਖ ਦਾ ਸਾਹ ਲੈਂਦੇ ਹਾਂ, ਜਿਨ੍ਹਾਂ ਦੀ ਬਦੌਲਤ ਅਸੀਂ ਰਾਤ ਨੂੰ ਆਰਾਮ ਦੀ ਚੈਨ ਦੀ ਨੀਂਦ ਸੌਂਦੇ ਹਾਂ।
ਹੂੰ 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 ਹੂੰ
ਪਟਿਆਲਾ ਮਾਮਲੇ ਤੇ ਮੁੱਖ ਮੰਤਰੀ ਦਾ ਬਿਆਨ ਆਇਆ ਕੋਈ?
ਬਿਲਕੁਲ।
ਮਨੀਸ਼ ਸਿਸੋਦੀਏ ਨੂੰ ਪੰਜਾਬ ਦਾ ਇੰਚਾਰਜ ਲਾਤਾ, ਸਤੇਂਦਰ ਜੈਨ ਨੂੰ ਕੋ ਇੰਚਾਰਜ ਸਹਿ ਇੰਚਾਰਜ ਲਗਾਤਾ, ਤੇ ਝਾੜੂ ਦੇ ਵਰਕਰਾਂ ਨੇ, ਝਾੜੂ ਵਾਲਿਆਂ ਦੇ ਲੀਡਰਾਂ ਨੇ, ਇੰਨੇ ਕੋਈ ਬੇਸ਼ਰਮ ਨੇ, ਆਪਣੀਆਂ ਸੋਸ਼ਲ ਮੀਡੀਆ ਤੇ ਉਹ ਫੇਸਬੁੱਕਾਂ ਭਰਤੀਆਂ, ਇੰਸਟਾਗ੍ਰਾਮ ਭਰ ਦਿੱਤੇ, ਇਸ ਮਨੀਸ਼ ਸਿਸੋਦੀਆ ਪੰਜਾਬ ਕੇ ਇੰਚਾਰਜ ਨਿਯੁਕਤ ਹੈ, ਅਬ ਪੰਜਾਬ ਕੀ ਹੋਗੀ ਤਰੱਕੀ, ਸਭੀ ਕੋ ਬਹੁਤ ਬਹੁਤ ਵਧਾਈ।
ਹੂੰ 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 ਤਰੱਕੀ। ਹੂੰ
ਕਰਨਲ ਵੇਲੇ ਇਹਨਾਂ ਦੀਆਂ ਮੂੰਹ ਜ਼ਬਾਨਾਂ ਵੱਢ ਹੋਈਆਂ ਸੀਗੀਆਂ।
ਜੀ
ਕਰਨਲ ਵੇਲੇ ਕੋਈ ਨਹੀਂ ਬੋਲਿਆ, ਨਾ ਮੁੱਖ ਮੰਤਰੀ ਬੋਲਿਆ, ਨਾ ਕੋਈ ਝਾੜੂ ਦਾ ਲੀਡਰ ਬੋਲਿਆ, ਨਾ ਕੋਈ ਇਹਨਾਂ ਦਾ ਕੋਈ ਵਰਕਰ ਬੋਲਿਆ।
ਜੀ ਬਿਲਕੁਲ। ਜੀ।
ਉਦੋਂ ਕਿੱਥੇ ਸੀ? ਮਨੀਸ਼ ਸਿਸੋਦੀਆ ਦੇਸ਼ ਦੀ ਫੌਜ ਨਾਲ ਉੱਪਰ ਹੋ ਗਿਆ।
ਹੂੰ।